ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡੀ ਕਵੀਸ਼ਰੀ ਕਵਿਤਾ ਬਹੁਤ ਸੁਣਦੇ ਆ, ਬਹੁਤ ਮਿੱਠੀ ਆਵਾਜ਼ ਆ ਤੁਹਾਡੀ, ਰੂਹ ਖੁਸ਼ ਹੋ ਜਾਂਦੀ ਆ ਸੁਣ ਕੇ। ਕੋਈ ਮਾਤਾ ਪਿਤਾ ਦੇ ਸੰਬੰਧ ਚ ਕੋਈ ਕਵਿਤਾ ਸੁਣਾਓ ਅੱਜ।
ਵੇਖੀਂ ਕਿਤੇ ਗਵਾ ਨਾ ਬੈਠੀਂ, ਸਿਰ ਤੋਂ ਠੰਡੀਆਂ ਛਾਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ, ਸਿਰ ਤੋਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। RAB TERA TERE KOL ਜਿੰਨਾ ਚਿਰ ਮਾਪੇ ਜਿਉਂਦੇ ਨੇ।
ਕਿਆ ਬਾਤ ਹੈ।
RAB TERA TERE KOL ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲੀ ਫੜ ਕੇ, ਬਾਪੂ ਵਾਂਗੂ ਉਂਗਲੀ ਫੜ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜ਼ੀ ਡਿੱਗ ਜੇ, ਜਿੰਨੀ ਵਾਰੀ ਮਰਜ਼ੀ ਡਿੱਗ ਜੇ, ਚੁੱਕ ਕੇ ਸੀਨੇ ਲਾਉਂਦੇ ਨੇ। RAB TERA TERE KOL ਜਿੰਨਾ ਚਿਰ ਮਾਪੇ ਜਿਉਂਦੇ ਨੇ। RAB TERA TERE KOL ਜਿੰਨਾ ਚਿਰ ਮਾਪੇ ਜਿਉਂਦੇ ਨੇ। ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋਵੇਗਾ? ਇਸ ਦੀ ਪੀੜ ਤਾਂ ਉਹੀਓ ਜਾਣੇ ਜਿਹੜਾ ਇਸ ਨੂੰ ਖੋਵੇਗਾ। ਇਸ ਦੀ ਪੀੜ ਤਾਂ ਉਹੀਓ ਜਾਣੇ ਜਿਹੜਾ ਇਸ ਨੂੰ ਖੋਵੇਗਾ। ਪੁੱਛ ਕਦੇ ਉਹਨਾਂ ਤੋਂ ਜਾ ਕੇ, ਪੁੱਛ ਕਦੇ ਉਹਨਾਂ ਤੋਂ ਜਾ ਕੇ, ਜੋ ਇਹ ਦਰਦ ਹੰਢਾਉਂਦੇ ਨੇ।
RAB TERA TERE KOL ਜਿੰਨਾ ਚਿਰ ਮਾਪੇ ਜਿਉਂਦੇ ਨੇ। RAB TERA TERE KOL ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਬਾਪ ਦੀ ਸੂਰਤ ਵਿੱਚੋਂ ਰੱਬ ਨਜ਼ਰੀ ਆਵੇ। ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਚੰਗੀਏ ਸੋਚੀ ਜਾਵੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਪਰ ਕਦੋਂ ਜਤਾਉਂਦੇ ਨੇ। RAB TERA TERE KOL ਜਿੰਨਾ ਚਿਰ ਮਾਪੇ ਜਿਉਂਦੇ ਨੇ। RAB TERA TERE KOL ਜਿੰਨਾ ਚਿਰ ਮਾਪੇ ਜਿਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।